ਪੰਜਾਬ ਦੇ ਵਿੱਚ ਜ਼ਿਮਨੀ ਚੋਣ ਦਾ ਮਾਹੌਲ ਭਖਦਾ ਜਾ ਰਿਹਾ ਹੈ। ਜ਼ਿਮਨੀ ਚੋਣਾਂ ਜਿਹੜੀਆਂ ਨੇ ਉਹ ਪੰਜਾਬ ਦੇ ਅੰਦਰ ਹੋਣਗੀਆਂ ਔਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਆਪਣੀ ਪੂਰੀ ਕੋਸ਼ਿਸ਼ ਕਰਦੀਆਂ ਨਜ਼ਰ ਆਉਣਗੀਆਂ। ਹਾਲਾਂਕਿ ਗਿੱਦੜਬਾਹਾ ਤੋਂ ਸ਼ੁਰੂਆਤ ਕਰੀਏ ਤਾਂ ਉੱਥੇ ਤਾਂ ਸਿਆਸੀ ਸੰਗਰਾਮ ਸ਼ੁਰੂ ਵੀ ਹੋ ਗਿਆ। ਕਹਿੰਦੇ ਆਮ ਆਦਮੀ ਪਾਰਟੀ ਜ਼ੋਰਾਂ ਸ਼ੋਰਾਂ ਦੇ ਉੱਤੇ ਸ਼ੁਰੂਆਤ ਕਰਦੀ ਪਈ ਹੈ। ਪਰ ਸਵਾਲ ਇਹ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ ਇਲੈਕਸ਼ਨਸ ਦੇ ਵਿੱਚ ਕੋਈ ਗਤੀਵਿਧੀ ਦਿਖਾਈ ਜਾਵੇਗੀ, ਜਾਂ ਫਿਰ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕੋਈ ਉਮੀਦਵਾਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਉਤਾਰੇ ਜਾਣਗੇ? ਘੁੰਮ ਘੁਮਾ ਕੇ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਪੰਜਾਬ ਦੀ ਕੈਬਨਿਟ ਦੇ ਅੰਦਰ ਵੀ ਆਪਣੇ ਨੁਮਾਇੰਦੇ ਉਤਾਰੇ ਜਾਣਗੇ? ਸਵਾਲ ਖੜਾ ਹੋ ਰਿਹਾ ਹੈ, ਪਰ ਇਸ ਦਾ ਜਵਾਬ ਦਿੱਤਾ ਆ ਸਰਬਜੀਤ ਸਿੰਘ ਖਾਲਸਾ ਨੇ। ਸਰਬਜੀਤ ਸਿੰਘ ਖਾਲਸਾ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਜ਼ਿਮਨੀ ਚੋਣਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਉਹਨਾਂ ਤੇ ਗੌਰ ਰੱਖਿਆ ਜਾ ਰਿਹਾ ਹੈ ਔਰ ਜ਼ਿਮਨੀ ਚੋਣਾਂ ਦੇ ਵਿੱਚ ਜ਼ਰੂਰ ਇਲੈਕਸ਼ਨਸ ਲੜੀਆਂ ਜਾਣਗੀਆਂ। ਹਾਲਾਂਕਿ ਕਾਨਫਰੰਸ ਹੁੰਦੀ ਹੈ, ਕਾਨਫਰੰਸ ਦੇ ਵਿੱਚ ਪਿਤਾ ਤਰਸੇਮ ਸਿੰਘ ਬੈਠੇ ਹੁੰਦੇ ਨੇ, ਉਹ ਵੀ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਅਜੇ ਸਾਡਾ ਕੋਈ ਪ੍ਰੋਗਰਾਮ ਨਹੀਂ ਹੈ, ਅਜੇ ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਕਿ ਚੋਣਾਂ ਲੜਾਂਗੇ ਜਾਂ ਨਹੀਂ ਲੜਾਂਗੇ। ਇੱਥੋਂ ਤੱਕ ਕਿ ਉਹਨਾਂ ਨੂੰ ਇਹ ਵੀ ਸ਼ੋਰ ਨਹੀਂ ਹੈ ਕਿ ਚੋਣਾਂ ਲੜੀਆਂ ਜਾਣਗੀਆਂ ਵੀ ਜਾਂ ਨਹੀਂ, ਕਿਉਂਕਿ ਉਹਨਾਂ ਦਾ ਆਬਜੈਕਟਿਵ ਹੀ ਨਜ਼ਰ ਨਹੀਂ ਆ ਰਿਹਾ। ਉਹਨਾਂ ਦਾ ਆਬਜੈਕਟਿਵ ਕੁਝ ਹੋਰ ਹੈ। ਉਹਨਾਂ ਦਾ ਆਬਜੈਕਟਿਵ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨਜ਼ਰ ਆ ਰਹੀ ਹੈ, ਜਦਕਿ ਸਰਬਜੀਤ ਸਿੰਘ ਖਾਲਸਾ ਬੜੇ ਸਿਆਸੀ ਤਰੀਕੇ ਦੇ ਨਾਲ ਇਸ ਗੱਲ ਦਾ ਜਵਾਬ ਦਿੰਦੇ ਨਜ਼ਰ ਆਏ ਨੇ ਕਿ ਹਾਂ, ਅਸੀਂ ਲੜਾਂਗੇ, ਅਸੀਂ ਚੋਣ ਲੜਾਂਗੇ। ਤਾਂ ਕੀ ਸਰਬਜੀਤ ਸਿੰਘ ਖਾਲਸਾ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਸ਼ਮੂਲੀਅਤ ਹੋਵੇਗੀ? ਸਵਾਲ ਇਹ ਹੈ। ਰਾਜਦੇਵ ਸਿੰਘ ਖਾਲਸਾ ਦੇ ਨਾਲ ਗੱਲ ਕੀਤੀ ਗਈ। ਰਾਜਦੇਵ ਸਿੰਘ ਖਾਲਸਾ ਵੀ ਕਹਿੰਦੇ ਨੇ ਕਿ ਜੇ ਚੋਣਾਂ ਲੜਨੀਆਂ ਨੇ ਸਰਬਜੀਤ ਸਿੰਘ ਖਾਲਸਾ ਨੇ ਤਾਂ ਉਹ ਆਪਣੇ ਪੱਧਰ ਦੇ ਉੱਤੇ ਲੜ ਸਕਦੇ ਨੇ, ਪਰ ਅਜੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਇਦਾਂ ਦੀ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ। ਇਦਾਂ ਦਾ ਕੁਝ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਨਹੀਂ ਕਿਹਾ, ਨਾ ਹੀ ਕੋਈ ਹੁਕਮ ਦਿੱਤਾ ਹੈ, ਨਾ ਹੀ ਕੋਈ ਪ੍ਰੋਗਰਾਮ ਉਲੀਕਿਆ ਆ। ਅਜੇ ਤੱਕ ਇਦਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ। ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਆਪਣੇ ਪੱਧਰ ਤੇ ਕਹਿ ਰਹੇ ਨੇ, ਉਹ ਆਪ ਕਰ ਸਕਦੇ ਨੇ, ਇਹ ਰਾਜਦੇਵ ਸਿੰਘ ਖਾਲਸਾ ਦਾ ਕਹਿਣਾ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਲੰਘੇ ਸਮੇਂ ਦੇ ਵਿੱਚ ਚਰਚਾਵਾਂ ਚੱਲੀਆਂ ਸੀ ਕਿ ਪ੍ਰਧਾਨ ਮੰਤਰੀ bajeke ਅਤੇ ਦਲਜੀਤ ਕਲਸੀ ਇਲੈਕਸ਼ਨਸ ਲੜਨਾ ਚਾਹੁੰਦੇ ਨੇ। ਦਲਜੀਤ ਕਲਸੀ ਡੇਰਾ ਬਾਬਾ ਨਾਨਕ ਤੋਂ ਕਹੇ ਜਾ ਰਹੇ ਸੀ ਔਰ ਪ੍ਰਧਾਨ ਮੰਤਰੀ bajeke ਦਾ ਨਾਮ ਜੁੜਦਾ ਪਿਆ ਸੀ ਲੁਧਿਆਣੇ ਦੇ ਨਾਲ, ਪਰ ਉਹ ਗੱਲਾਂ ਹਵਾ ਦੇ ਵਿੱਚ ਰਹਿ ਗਈਆਂ। ਹੁਣ ਸਵਾਲ ਇਹ ਹੈ ਕਿ ਕੀ ਇਹ ਦੋ ਲੀਡਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜ਼ਮਾ ਸਕਦੇ ਨੇ, ਔਰ ਜੇ ਇਹ ਆਉਂਦੇ ਨੇ ਤਾਂ ਕੀ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਦਾ ਸਮਰਥਨ ਕਰਨਗੇ ਜਾਂ ਨਹੀਂ? ਸਵਾਲ ਇਹ ਹੈ। ਸਰਬਜੀਤ ਸਿੰਘ ਖਾਲਸਾ ਦਾ ਬਿਆਨ ਸਾਹਮਣੇ ਆਇਆ ਹੈ ਕਿ ਚੋਣਾਂ ਲੜੀਆਂ ਜਾਣਗੀਆਂ, ਕਿਸ ਆਧਾਰ ਤੇ ਲੜੀਆਂ ਜਾਣਗੀਆਂ ਇਹ ਅਜੇ ਪਤਾ ਨਹੀਂ ਹੈ, ਜਲਦ ਸ਼ਾਇਦ ਉਹ ਵੀ ਪਤਾ ਲੱਗ ਜਾਵੇ। ਪਰ ਰਾਜਦੇਵ ਖਾਲਸਾ ਨੇ ਜੋ ਕੁਝ ਕਿਹਾ, ਆਓ ਸੁਣਦੇ ਹਾਂ।
Subscribe to One India channel and never miss an update.